ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਆਪਾਂ ਜੀ ਇਹਨਾਂ ਆਈਆਂ ਗਏ ਆ, ਅੱਜ ਲਾਉਣ ਲੱਗੇ ਨਾ ਤੇ ਦਵਾਈ ਚਿੱਚੜ ਹੋ ਗਏ ਫੇਰ। ਤੇ ਪਹਿਲਾਂ ਹੀ ਆਪਾਂ ਸੀਜ਼ਨ ਤੋਂ ਪਹਿਲਾਂ ਲਾਈ ਤੀ ਦਵਾਈ, ਵੀਹ ਬਾਈ ਦਿਨ ਹੋ ਗਏ। ਹੁਣ ਫੇਰ ਦੁਬਾਰਾ ਤੇ ਇਹਨਾਂ ਦੇ ਚਿੱਚੜ ਜੇ ਹੋ ਗਏ ਥੋੜੇ ਥੋੜੇ, ਤੇ ਆਪਾਂ ਹੁਣ ਲਾਉਣ ਲੱਗੇ ਦਵਾਈ। ਟੈਕਟਿਕ ਦਵਾਈ ਵਰਤਦੇ ਜੀ ਆਪਾਂ, ਡੇਢ ਲੀਟਰ ਪਾਣੀ ਹੈ ਇਹ ਚ ਡੇਢ ਐਮ ਐਲ ਆਪਾਂ ਦਵਾਈ ਪਾਈ ਆ। ਹੁਣ ਦੱਸਦੇ ਆਪਾਂ ਕਿਵੇਂ ਲਾਉਣੇ ਆ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ। ਐ ਪੰਪ ਮਾਰ ਕੇ ਇਹਨੂੰ ਜਿੱਥੇ ਜਿੱਥੇ ਚਿੱਚੜ ਆਈ ਉੱਥੇ ਉੱਥੇ ਦਵਾਈ ਲਾ ਦੇਣੀ ਆਪਾਂ ਨੇ, ਫੁਆਰਾ ਬਣਾ ਕੇ। ਐਨ ਫੁਆਰਾ ਚੰਗੀ ਤਰ੍ਹਾਂ ਬਣਾਉਣਾ ਜੀ। ਦੇਖੋ ਯਾਰ ਜਿਵੇਂ ਮੇਰੇ ਚਿੱਚੜ ਆ, ਉਰੇ ਆਪਾਂ ਫੁਆਰਾ ਮਾਰ ਦੇਣਾ। ਇੱਧਰ ਜੀ ਉਰੇ ਹੁੰਨੇ ਆ ਥੱਲੇ, ਉਰੇ ਥੱਲੇ ਧਿਆਨ ਨਾਲ ਮਾਰਨੀ ਉਰੇ ਐਂ। ਜਿਵੇਂ ਜ਼ਖਮ ਹੋ ਜਾਂਦੇ ਕਈ ਵਾਰ, ਜਿਵੇਂ ਆਹ ਜ਼ਖਮ ਹੋਇਆ ਵਾ ਇਹਦੇ ਆ ਲਾਲ ਲਾਲ ਜਿਹਾ ਹੋਇਆ ਵਾ, ਜਿਵੇਂ ਜ਼ਖਮ ਹੋਇਆ ਬਈ ਆ ਜ਼ਖਮ ਤੇ ਨਾ ਮਾਰਿਓ, ਕਿਉਂ ਲੜਦੀ ਹੈ ਦਵਾਈ ਫਿਰ। ਜ਼ਖਮ ਤੇ ਨਾ ਮਾਰਿਓ, ਧਿਆਨ ਨਾਲ ਆਪਣਾ ਦਵਾਈ ਦੇਖ ਕੇ ਲਾਉਣੀ ਹੈ ਜੀ। ਪੰਪ ਐਨ ਚੰਗੀ ਤਰ੍ਹਾਂ ਵੱਜਣਾ ਚਾਹੀਦਾ, ਫੁਆਰਾ ਜਿਹਾ ਬਣ ਜਾਵੇ ਜਿਹੜਾ ਦਵਾਈ ਇੱਕ ਤੋਂ ਨਾ ਗਿਰੇ, ਐਨ ਫੁਆਰੇ ਜਿਹੇ ਨਾਲ ਦਵਾਈ ਲੱਗੇ ਮਾਰ ਕੇ, ਜਿਵੇਂ ਆ ਫੁਆਰਾ ਬਣ ਗਿਆ। ਜਿਵੇਂ ਲਿਓਟੀਆਂ ਦੇ ਹੁੰਦੀ ਵਿੱਚ, ਉਰੇ ਲਿਓਟੀਆਂ ਦੇ ਸਮਾਰ ਕੇ ਆ ਦੇਖੋ, ਜਿਵੇਂ ਉਰੇ ਚਿੱਚੜ ਲੱਗੀ ਮੈਂ ਉਰੇ ਦੇਖ ਕੇ ਸਮਾਰ ਕੇ ਮਾਰ ਦੇਣਾ। ਫੁਆਰਾ ਜਿਹਾ ਮਾਰ ਕੇ ਸਮਾਰ ਕੇ ਐਨ ਵਾਲ ਦੇ ਗਿੱਲੇ ਜੇ ਕਰ ਦੇਣੇ ਆ ਵੀ ਦਵਾਈ ਦਾ ਅਸਰ ਹੋ ਜਾਵੇ। ਆ ਜੀ ਇੱਧਰ ਆ ਗਈ ਵੀਡੀਓ ਡੈਡੀ ਜੀ।
ਜਿਹਦੇ ਮਤਲਬ ਘੱਟ ਹੋਣ ਉਹਦੇ ਘੱਟ ਲਾਇਓ, ਜਿਵੇਂ ਮਾੜਾ ਜਿਹਾ ਫੁਆਰਾ ਜਿਹਦੇ ਜਿਵੇਂ ਘੱਟ ਨੇ, ਬਸ ਮਾੜਾ ਮਾੜਾ ਫੁਆਰਾ ਜਿਹਾ ਮਾਰ ਦਿਓ। ਇਹਦੇ ਵੀ ਥੋੜੇ ਘੱਟ ਨੇ, ਇਹਦੇ ਵੀ ਆਪਾਂ ਥੋੜੀ ਘੱਟ ਹੀ ਲਾਵਾਂਗੇ ਦਵਾਈ। ਜਿਵੇਂ ਜੀ ਕੱਟੀਆਂ ਦੇ ਮਾੜੇ ਜ਼ਿਆਦਾ ਪ੍ਰੋਬਲਮ ਤਾਂ ਗਾਇਆਂ ਦੇ ਆਉਂਦੀ ਵੀ ਗਾਇਆਂ ਦੇ ਥੋੜੇ ਵੱਧ ਹੁੰਦੇ ਆ, ਕੱਟੀਆਂ ਦੇ ਮਾੜੇ ਮੋਟੇ ਉਰੇ ਲੱਗੇ ਹੁੰਦੇ ਆ ਸਾਈਡਾਂ ਦੇ। ਆਹ ਜਿਵੇਂ ਉਰੇ ਮਾੜੇ ਮੋਟੇ ਲੱਗੇ ਹੋਏ ਇੱਧਰ ਕੱਟੀਆਂ ਦੇ ਆਏ ਹੁੰਦੇ ਆ ਮਾੜੇ ਮੋਟੇ ਲੱਗੇ, ਇਹਨਾਂ ਪਰ ਵੀ ਤੁਸੀਂ ਮਾਰ ਸਕਦੇ ਹੋ ਫੁਆਰਾ। ਹੋਰ ਤਾਂ ਕੱਟੀਆਂ ਦੇ ਕਿਤੇ ਨਹੀਂ ਲੱਗੇ, ਉਰੇ ਮਾੜੇ ਮੋਟੇ ਅੰਦਰ ਲੱਤਾਂ ਦੇ ਲਾਗ ਲਾ ਕੇ ਲੱਗੇ ਹੁੰਦੇ ਆ, ਐ ਫੁਆਰਾ ਮਾਰ ਦਿੰਦੇ। ਜਿਵੇਂ ਪਿੰਡ ਦੇ ਤਾਂ ਹੈ ਨਹੀਂ। ਇਹ ਕੱਟੀ ਦੇ ਵੀ ਉਰੇ ਮਾੜੇ ਮੋਟੇ ਲੱਤਾਂ ਕੋਲੇ ਆ ਥੋੜੇ ਬਹੁਤੇ। ਇਹ ਕੱਟੀਆਂ ਦੋਹੇ ਆਪਣੀਆਂ ਗੱਭਣਾਂ ਜੀ। ਇਹ ਸੁਲਤਾਨ ਤੋਂ ਗੱਭਣਾ, ਸੌਰੀ ਸੁਲਤਾਨ ਆ ਗਿਆ, ਸਿਕੰਦਰ ਤੋਂ, ਲక్ష్ਮੀ ਡੇਅਰੀ ਫਾਰਮ ਵਾਲੇ ਸਿਕੰਦਰ ਤੋਂ। ਜਿਹੜਾ ਐਚ ਐਸ ਬੀ ਦਾ ਧੰਨਾ ਹੈ, ਧੰਨਾ ਬੁੱਲ ਹੈ, ਇਹ ਉਹ ਤੋਂ ਗੱਭਣਾ ਜੀ।